उस सिख के साथ वो मस्कीनिया पहुंचा गुरु अर्जन देव जी महाराज के पास। गुरु अर्जन देव जी महाराज उस वक्त sukhmani sahib जी के बाणी की रचना कर रहे हैं और उन्होंने जैसे ही मस्कीनिया को देखा, ये पंक्तियां उच्चारण की। ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। गुरु अर्जन देव जी महाराज ने उस पहलवान का नाम श्री गुरु ग्रंथ साहिब जी में दर्ज कर दिया बाणी में। आज जब हम उन्हें माथा टेकते हैं तो मस्कीने पहलवान को भी माथा टेकते हैं। क्यों? ਸੁਖੀ ਬਸੈ ਮਸਕੀਨੀਆ, ਗੁਰੂ अर्जन देव जी ने वर दे दिया तू सुखी बसेगा। क्यों? ਆਪ ਨਿਵਾਰ ਤਲੇ, जानबूझकर तू हार गया।
ਇਤਿਹਾਸ ਦੀ ਕੋਈ ਵੀ ਸਾਖੀ ਸੁਣੋ, ਕਿਸੇ ਕੋਲੋਂ ਵੀ ਸੁਣੋ, ਭਾਵੇਂ ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਪ੍ਰਚਾਰਕ ਹੋਵੇ, ਕੋਈ ਕੀਰਤਨੀਆ ਸਿੰਘ ਹੋਵੇ, ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਦੇ ਉੱਤੇ ਪਰਖ ਕੇ ਜ਼ਰੂਰ ਵੇਖੋ। ਪਾਤਸ਼ਾਹ ਨੇ ਸਾਨੂੰ ਇਹੀ ਗੱਲ ਸਿਖਾਈ ਹੈ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਕਹਿੰਦੇ ਜਿਹੜੀ ਵੀ ਗੱਲ ਤੂੰ ਪੜ੍ਹੇ ਸੁਣੇ, ਉਥੇ ਅਕਲ ਦੀ ਵਰਤੋਂ ਜ਼ਰੂਰ ਕਰ ਲਈ ਕਿ ਇਹ ਗੱਲ ਵਾਕਈ ਗੁਰੂ ਸਾਹਿਬ ਦੀ ਸ਼ਖਸੀਅਤ ਨਾਲ ਢੁਕਦੀ ਹੈ ਜਾਂ ਇਹ ਧੱਕਾ ਕੀਤਾ ਜਾ ਰਿਹਾ, ਜ਼ਬਰਦਸਤੀ ਢੁਕਾਈ ਜਾ ਰਹੀ ਹੈ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਨਾਨਕ ਆਖੈ ਰਾਹ ਏ ਹੋਰ ਗੱਲਾਂ ਸ਼ੈਤਾਨ। ਅਸਲ ਰਾਹ ਹੀ ਇਹ ਹੈ ਜ਼ਿੰਦਗੀ ਨੂੰ ਜਿਉਣ ਦਾ, ਬਾਕੀ ਤੇ ਸਾਰੀਆਂ ਗੱਲਾਂ ਸ਼ੈਤਾਨਾਂ ਵਾਲੀਆਂ ਨੇ। ਅਕਲ ਦੀ ਵਰਤੋਂ ਕਰਨੀ ਇਹ ਸਭ ਤੋਂ ਉੱਤਮ ਕੰਮ ਹੈ। ਗੁਰੂ ਸਾਹਿਬ ਇਹੀ ਸਿਖਾ ਰਹੇ। ਪਾਤਸ਼ਾਹ ਨੇ ਬਾਣੀ ਦੇ ਅੰਦਰ ਆਖਿਆ, ਕਹਿੰਦੇ ਪਹਿਲਾਂ ਵਸਤ ਸਿੰਝਾਣ ਕੇ ਤਾਂ ਕੀਚੈ ਵਾਪਾਰ। ਪਹਿਲਾਂ ਪਰਖ ਕਰੋ, ਵਪਾਰ ਬਾਅਦ ਚ ਕਰੋ। ਪਹਿਲਾਂ ਪਰਖ ਕਰ ਲਓ। ਆਪਾਂ ਦੁਕਾਨ ਤੇ ਕੋਈ ਚੀਜ਼ ਲੈਣ ਜਾਂਦੇ ਆ ਨਾ, ਕੋਈ ਖਾਣ ਪੀਣ ਵਾਲੀ ਚੀਜ਼ ਹੋਵੇ, ਉਹਦੀ ਐਕਸਪਾਇਰੀ ਡੇਟ ਵੇਖਦੇ ਹਾਂ। ਇੱਥੋਂ ਤੱਕ ਬੰਦਾ ਕੈਮਿਸਟ ਦੇ ਕੋਲ ਜਾਂਦਾ ਹੈ, ਮੈਡੀਕਲ ਦੀ ਸ਼ਾਪ ਦੇ ਉੱਤੇ ਜਾਂਦਾ ਹੈ, ਦਵਾਈ ਜਿਹੜੀ ਵੀ ਲੈਂਦਾ ਨਾ, ਉਹਦੀ ਐਕਸਪਾਇਰੀ ਡੇਟ ਵੇਖਦਾ ਹੈ। ਸਮਾਂ ਹੈ ਕਿਤੇ ਪੰਦਰਾਂ ਵੀਹਾਂ ਦਿਨਾਂ ਦੇ ਅੰਦਰ, ਮਹੀਨੇ ਦੇ ਅੰਦਰ ਐਕਸਪਾਇਰ ਹੋਣ ਵਾਲੀ ਤੇ ਨਹੀਂ, ਚੈੱਕ ਕਰਕੇ ਲੈ ਕੇ ਆਂਦਾ ਹੈ। ਹਰ ਇੱਕ ਚੀਜ਼ ਨੂੰ ਚੈੱਕ ਕਰਦਾ ਹੈ। ਦੁਕਾਨ ਤੇ ਬ੍ਰੈਡ ਲੈਣ ਵਾਸਤੇ ਜਾਵੇ ਨਾ, ਉੱਥੇ ਵੀ ਉਹਦੀ ਐਕਸਪਾਇਰੀ ਡੇਟ ਚੈੱਕ ਕਰੇਗਾ, ਕਿੰਨੇ ਦਿਨ ਰਹਿ ਗਏ ਇਹਨੂੰ ਖਰਾਬ ਹੋਣ ਨੂੰ। ਕੋਈ ਵੀ ਚੀਜ਼ ਖਰੀਦਦਾ ਏ, ਉੱਥੇ ਉਹਦੀ ਐਕਸਪਾਇਰੀ ਡੇਟ ਚੈੱਕ ਕਰਦਾ ਏ। ਪਰ ਇੱਥੇ ਧਰਮ ਦੀ ਦੁਨੀਆ ਦੇ ਵਿੱਚ ਇਹਨੂੰ ਜੋ ਮਰਜ਼ੀ ਸੁਣਾ ਦਿਓ, ਸੱਤ ਬਚਨ ਕਰਕੇ ਮੰਨੀ ਜਾਂਦਾ। ਇੱਥੇ ਚੈੱਕ ਨਹੀਂ ਕਰਦਾ ਸਿੱਖ, ਇੱਥੇ ਪਰਖ ਪੜਚੋਲ ਨਹੀਂ ਕਰਦਾ। ਗੁਰੂ ਸਾਹਿਬ ਨੇ ਤੇ ਪਰਖ ਕਰਨ ਦੀ ਗੱਲ ਕੀਤੀ ਹੈ, ਕਹਿੰਦੇ ਸਿੱਖਾ ਪਰਖ ਕਰਨੀ ਸਿੱਖ। ਤੈਨੂੰ ਪਰਖ ਕਰਨੀ ਆ ਗਈ, ਜ਼ਿੰਦਗੀ ਦੇ ਵਿੱਚ ਕਦੀ ਧੋਖਾ ਨਹੀਂ ਖਾਏਗਾ। ਆ ਪਿਛਲੇ ਦਿਨੀ ਨਾ ਇੱਥੇ ਆਉਣ ਤੋਂ ਪਹਿਲਾਂ ਮੁੰਬਈ ਜਾਣ ਦਾ ਮੌਕਾ ਮਿਲਿਆ, ਮੈਂ ਗਿਆ ਉੱਥੇ ਤੇ ਇੱਕ ਵੀਰ ਨੇ ਮੈਨੂੰ ਉੱਥੇ ਵੀਡੀਓ ਵਿਖਾਈ। ਆਪਣਾ ਵਿਸ਼ਾ ਹੀ ਅੱਜ ਇਦਾਂ ਦਾ ਚੱਲਿਆ ਨਾ ਝੂਠੀਆਂ ਕਹਾਣੀਆਂ ਦਾ, ਮੈਂ ਗੱਲ ਸਾਂਝੀ ਕਰਦਾ ਜਾਵਾਂ। ਇੱਕ ਵੀਰ ਨੇ ਉੱਥੇ ਵੀਡੀਓ ਵਿਖਾਈ, ਸਾਡੀ ਕੌਮ ਦਾ ਹੀ ਕੋਈ ਮਹਾਨ ਰਾਗੀ ਸੀਗਾ।
ਵੀਡੀਓ ਵਿਖਾਈ ਤੇ ਉਹ ਜਦੋਂ ਮੈਂ ਪੂਰੀ ਦੀ ਪੂਰੀ ਵੇਖੀ ਸੁਣੀ, ਮੈਂ ਹੈਰਾਨ ਰਹਿ ਗਿਆ ਵੀ ਕੀ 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 ਗੱਲਾਂ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਪ੍ਰਚਾਰੀਆਂ ਜਾ ਰਹੀਆਂ ਨੇ। ਪਤਾ ਕੀ ਸੁਣਾਉਂਦਾ ਉਹ ਬੰਦਾ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਇੱਕ ਢੰਗ ਨਾਲ ਉਹ ਬੇਅਦਬੀ ਕਰਦਾ। ਕਿਵੇਂ ਕਰਦਾ ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਦਿੰਦਾ। ਜੇ ਕਿਸੇ ਨੇ ਆਪ ਵੀ ਵੀਡੀਓ ਵੇਖਣੀ ਹੋਵੇ ਤਾਂ ਮੇਰੇ ਕੋਲ ਹੈਗੀ, ਮੈਂ ਵਿਖਾ ਵੀ ਦਿਆਂਗਾ। ਉਹ ਸੁਣਾਉਂਦਾ, ਕਹਿੰਦਾ ਵੀ ਇੱਕ ਬੰਦਾ ਜਿਹੜਾ ਹੈ ਨਾ, ਧੰਨ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਇਆ। ਗੁਰੂ ਅਰਜਨ ਸਾਹਿਬ ਦੇ ਕੋਲ ਆਇਆ ਤੇ ਆ ਕੇ ਗੁਰੂ ਅਰਜਨ ਸਾਹਿਬ ਨੂੰ ਕਹਿੰਦਾ, ਕਹਿੰਦਾ ਤੁਸੀਂ ਮੈਨੂੰ ਆਪਣਾ ਸਿੱਖ ਬਣਾਓ। ਕਹਿੰਦੇ ਇੱਕ ਵਾਰੀ ਆਇਆ, ਗੁਰੂ ਸਾਹਿਬ ਨੇ ਟਾਲ ਦਿੱਤਾ। ਦੂਜੀ ਵਾਰੀ ਆਇਆ, ਟਾਲ ਦਿੱਤਾ। ਤੀਜੀ ਵਾਰੀ ਆਇਆ, ਟਾਲ ਦਿੱਤਾ। ਜਦੋਂ ਆਇਆ ਚੌਥੀ ਕੁ ਵਾਰੀ, ਗੁਰੂ ਸਾਹਿਬ ਧੰਨ ਗੁਰੂ ਅਰਜਨ ਸਾਹਿਬ ਨੇ ਇਹ ਗੱਲ ਆਖੀ, ਕਹਿੰਦੇ ਵੀ ਜੇ ਤੂੰ ਸਿੱਖ ਬਣਨਾ ਹੈ ਨਾ, ਤਾਂ ਸਿੱਖ ਬਣਨ ਵਾਸਤੇ ਆਪਣਾ ਸਿਰ ਜਿਹੜਾ ਹੈ ਉਹ ਦੇਣਾ ਪੈਂਦਾ। ਇਹ ਝੂਠੀ ਕਹਾਣੀ ਵੇਖਿਓ ਕਿਵੇਂ ਦੀ ਉਸ ਬੰਦੇ ਨੇ ਸੁਣਾਈ, ਇਹਨੂੰ ਸੱਚੀ ਨਾ ਸਮਝ ਲਿਓ ਵੀ ਜਿਹਨੇ ਸਿੱਖ ਬਣਨਾ ਹੈ ਉਹਨੂੰ ਆਪਣਾ ਸਿਰ ਦੇਣਾ ਪੈਂਦਾ। ਅੱਗੇ ਉਹ ਬੰਦਾ ਜਿਹੜਾ ਸਿੱਖ ਬਣਨ ਵਾਸਤੇ ਆਇਆ ਸੀਗਾ, ਉਹ ਕਹਿੰਦਾ ਵੀ ਇਹ ਕਿਹੋ ਜਿਹੀ ਗੱਲ ਹੋਈ ਵੀ ਸਿਰ ਦੇਣਾ ਪੈਂਦਾ? ਕਹਿੰਦੇ ਗੁਰੂ ਸਾਹਿਬ ਨੇ ਆਖਿਆ ਵੀ ਹਾਂ, ਸਿਰ ਦੇਣਾ ਪੈਂਦਾ। ਕਹਿੰਦੇ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਨੇ ਨਾ ਇੱਕ ਪਰਚੀ ਜਿਹੜੀ ਸੀ ਉਸ ਬੰਦੇ ਨੂੰ ਦਿੱਤੀ, ਇੱਕ ਪਰਚੀ ਉਸ ਬੰਦੇ ਨੂੰ ਦਿੱਤੀ ਤੇ ਇਹ ਆਖਿਆ ਵੀ ਫਲਾਣੇ ਪਿੰਡ ਦੇ ਵਿੱਚ ਨਾ ਸਾਡਾ ਇੱਕ ਸਿੱਖ ਰਹਿੰਦਾ, ਇਹ ਪਰਚੀ ਉਹਨੂੰ ਜਾ ਕੇ ਦੇ ਕੇ ਆ, ਤੇ ਜਦੋਂ ਉਹਨੂੰ ਦੇ ਕੇ ਆਉਣੀ ਹੈ ਨਾ, ਦੇਣ ਤੋਂ ਪਹਿਲਾਂ ਉਹਦੇ ਕੋਲੋਂ ਸੌ ਰੁਪਈਆ ਲੈ ਲਈਂ। ਹੁਣ ਗੌਰ ਕਰਿਓ, ਫਲਾਣੇ ਪਿੰਡ ਵਿੱਚ ਸਾਡਾ ਇੱਕ ਸਿੱਖ ਰਹਿੰਦਾ, ਉਹ ਪਿੰਡ ਦਾ ਨਾਮ ਕੀ ਹੈ, ਉਹ ਪਿੰਡ ਕਿਹੜੇ ਸ਼ਹਿਰ ਦੇ ਵਿੱਚ ਹੈ, ਇਹ ਨਹੀਂ ਦੱਸਿਆ ਉਸ ਬੰਦੇ ਨੇ। ਬਸ ਇੰਨਾ ਕਹਿਤਾ ਫਲਾਣੇ ਪਿੰਡ ਦੇ ਵਿੱਚ ਇੱਕ ਸਿੱਖ ਰਹਿੰਦਾ। ਇੱਥੋਂ ਹੀ ਪਤਾ ਲੱਗ ਜਾਂਦਾ ਵੀ ਇਹ ਕਹਾਣੀ ਜਿਹੜੀ ਝੂਠੀ ਹੈ, ਕਿਉਂਕਿ ਫਲਾਣਾ ਪਿੰਡ ਜੇ ਤਾਂ ਸੱਚੀ ਹੈ ਤੇ ਉਸ ਪਿੰਡ ਦਾ ਨਾਮ ਹੋਣਾ ਚਾਹੀਦਾ ਸੀਗਾ, ਉੱਥੇ ਦਾ ਇਤਿਹਾਸ ਪਤਾ ਹੋਣਾ ਚਾਹੀਦਾ ਸੀਗਾ, ਉਹ ਤਰੀਕ ਕਿਹੜੀ ਸੀ ਜਦੋਂ ਉਹ ਬੰਦਾ ਗਿਆ ਉਹ ਪਰਚੀ ਲੈ ਕੇ। ਹੁਣ ਪਤਾ ਲੱਗ ਰਿਹਾ ਵੀ ਕਹਾਣੀ ਝੂਠੀ ਹੈ। ਕਹਿੰਦੇ ਵੀ ਫਲਾਣੇ ਪਿੰਡ ਦੇ ਵਿੱਚ ਸਾਡਾ ਇੱਕ ਸਿੱਖ ਰਹਿੰਦਾ, ਇਹ ਪਰਚੀ ਲੈ ਜਾ ਉਹਦੇ ਕੋਲ, ਤੇ ਪਰਚੀ ਤੋਂ ਪਹਿਲਾਂ, ਪਰਚੀ ਦੇਣ ਤੋਂ ਪਹਿਲਾਂ ਸੌ ਰੁਪਈਆ ਉਹਦੇ ਕੋਲੋਂ ਲੈ ਲਈਂ। ਕਹਿੰਦੇ ਜੀ ਉਹ ਬੰਦਾ ਤੁਰਿਆ, ਉਸ ਪਿੰਡ ਦੇ ਵਿੱਚ ਪਹੁੰਚਿਆ ਤੇ ਉਹਨੇ ਬੂਹਾ ਖੜਕਾਇਆ, ਸਿੱਖ ਬਾਹਰ ਨਿਕਲਿਆ ਤੇ ਕਹਿੰਦਾ ਵੀ ਮੈਨੂੰ ਗੁਰੂ ਅਰਜਨ ਸਾਹਿਬ ਨੇ ਭੇਜਿਆ, ਉਹ ਬੰਦਾ ਜਿਹੜਾ ਸੀ ਆਖਦਾ, ਤੇ ਤੇਰੇ ਵਾਸਤੇ ਇਹ ਪਰਚੀ ਭੇਜੀ ਹੈ, ਪਰ ਗੁਰੂ ਅਰਜਨ ਸਾਹਿਬ ਨੇ ਇਹ ਗੱਲ ਆਖੀ ਹੈ ਵੀ ਤੂੰ ਸੌ ਰੁਪਈਆ ਮੈਨੂੰ ਦੇ ਤੇ ਫਿਰ ਇਹ ਪਰਚੀ ਜਿਹੜੀ ਹੈ ਉਹ ਮੈਂ ਤੈਨੂੰ ਦਿਆਂਗਾ। ਹੁਣ ਗੌਰ ਕਰਿਓ, ਇੱਥੇ ਗੁਰੂ ਅਰਜਨ ਸਾਹਿਬ ਦਾ ਵੇਲਾ ਹੈ, ਰੁਪਇਆ ਉਦੋਂ ਚੱਲਦਾ ਹੀ ਨਹੀਂ ਸੀ, ਰੁਪਏ ਵਾਲੀ ਕਰੰਸੀ ਜਿਹੜੀ ਸੀ ਉਦੋਂ ਚੱਲਦੀ ਨਹੀਂ ਸੀ, ਪਰ ਉੱਥੇ ਇਹ ਗੱਲ ਸ਼ੋਅ ਕੀਤੀ ਜਾ ਰਹੀ ਹੈ ਵੀ ਸੌ ਰੁਪਇਆ ਜਿਹੜਾ ਹੈ ਨਾ, ਉਹ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਵੀ ਸੌ ਰੁਪਇਆ ਪਹਿਲਾਂ ਲੈ ਲਈਂ। ਸੌ ਰੁਪਏ ਦੀ ਅੱਜ ਵੀ ਇੰਡੀਆ ਦੇ ਵਿੱਚ ਬਹੁਤ ਵੈਲਿਊ।
ਹੈ। ਗੁਰੂ ਅਰਜਨ ਸਾਹਿਬ ਦੇ ਟਾਈਮ ਦੇ ਉੱਤੇ ਸੌ ਰੁਪਏ ਦੀ ਕਿੰਨੀ ਵੈਲਿਊ ਹੋਏਗੀ, ਜਰਾ ਸੋਚੋ। ਗੁਰੂ ਅਰਜਨ ਸਾਹਿਬ ਦੇ ਟਾਈਮ ਦੇ ਉੱਤੇ ਸੌ ਰੁਪਏ ਦੀ ਕਿੰਨੀ ਵੈਲਿਊ ਹੋਏਗੀ? ਜੇ ਕਹਿਣਾ ਵੀ ਹੋਵੇ ਨਾ, ਕਹਿਣਾ ਵੀ ਹੋਵੇ, ਜੇ ਆਪਾਂ ਘੱਟੋ ਘੱਟ ਵੀ ਕਹੀਏ ਤੇ ਉਸ ਸਮੇਂ ਦਾ ਸੌ ਰੁਪਈਆ ਘੱਟੋ ਘੱਟ ਦਸ ਲੱਖ ਦੇ ਬਰਾਬਰ ਤਾਂ ਹੋਊਗਾ ਨਾ, ਘੱਟੋ ਘੱਟ ਦਸ ਲੱਖ ਦੇ ਬਰਾਬਰ ਤਾਂ ਹੋਊਗਾ ਉਸ ਸਮੇਂ ਦਾ ਸੌ ਰੁਪਈਆ। ਪਰ ਕਹਾਣੀ ਸੁਣਾਉਣੀ ਹੈ ਜੀ ਅਗਲਿਆਂ ਨੇ ਝੂਠੀ, ਤੇ ਉਹ ਨਾਲ ਨਾਲ ਜਪਾਈ ਜਾ ਰਿਹਾ, ਕਹਿੰਦਾ ਆਖੋ ਧੰਨ ਗੁਰੂ ਨਾਨਕ, ਆਖੋ ਧੰਨ ਗੁਰੂ ਨਾਨਕ। ਥੱਲੇ ਜਿਹੜੇ ਬੈਠੇ ਉਹ ਵੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰੀ ਜਾਂਦੇ। ਕੋਈ ਵੀ ਉਹਨੂੰ ਪੁੱਛਦਾ ਨਹੀਂ ਵੀ ਰੁਪਏ ਚੱਲਦੇ ਸੀਗੇ ਉਦੋਂ, ਸੌ ਰੁਪਏ ਦੀ ਤੇ ਕੀਮਤ ਹੀ ਬੜੀ ਵੱਡੀ ਸੀ ਉਦੋਂ, ਪਰ ਸੁਣਾਤੀ ਜੀ ਧਰਮ ਦੇ ਨਾਂ ਦੇ ਉੱਤੇ ਹੈ ਨਾ। ਕਹਿੰਦੇ ਵੀ ਫਿਰ ਉਹ ਜਿਹੜਾ ਸਿੱਖ ਸੀ ਨਾ, ਉਹਦੇ ਕੋਲੋਂ ਸੌ ਰੁਪਈਆ ਹੈ ਨਹੀਂ ਸੀ। ਕਹਿੰਦੇ ਉਹਨੇ ਕੀ ਕੀਤਾ, ਉਹਨੇ ਸੋਚਿਆ ਵੀ ਗੁਰੂ ਦਾ ਹੁਕਮ ਆਇਆ, ਇਹ ਪਰਚੀ ਜਿਹੜੀ ਉਹ ਮੈਂ ਲੈਣੀ ਹੈ। ਕਹਿੰਦੇ ਉਹਦੇ ਕੋਲ ਸੌ ਰੁਪਈਆ ਹੈ ਨਹੀਂ ਸੀ, ਉਹਨੇ ਆਪਣਾ ਸਾਰੇ ਦਾ ਸਾਰਾ ਘਰ ਜਿਹੜਾ ਸੀ ਨਾ, ਉਹਦਾ ਘਰ, ਘਰ ਦਾ ਫਰਨੀਚਰ ਵਗੈਰਾ ਜੋ ਕੁਝ ਵੀ ਸੀਗਾ, ਕਹਿੰਦੇ ਉਹਨੇ ਸਭ ਕੁਝ ਵੇਚ ਦਿੱਤਾ, ਸੜਕ ਦੇ ਉੱਤੇ ਆ ਗਿਆ। ਸੌ ਰੁਪਈਆ ਉਹ ਸਭ ਕੁਝ ਵੇਚ ਕੇ ਉਹਨੂੰ ਮਿਲਿਆ, ਆਪਣਾ ਘਰ ਹੀ ਵੇਚ ਛੱਡਿਆ। ਕਹਿੰਦੇ ਉਹ ਸੌ ਰੁਪਈਆ ਉਹਨੇ ਉਸ ਬੰਦੇ ਨੂੰ ਦਿੱਤਾ, ਉਹਦੇ ਕੋਲੋਂ ਪਰਚੀ ਲਈ। ਹੁਣ ਪਰਚੀ ਜਦੋਂ ਉਹਨੇ ਖੋਲ੍ਹ ਕੇ ਵੇਖੀ, ਹੁਣ ਪਹਿਲਾਂ ਸੌ ਰੁਪਈਆ ਦੇ ਚੁੱਕਿਆ, ਜਦੋਂ ਪਰਚੀ ਖੋਲ੍ਹ ਕੇ ਵੇਖੀ, ਪਰਚੀ ਦੇ ਵਿੱਚ ਲਿਖਿਆ ਹੋਇਆ, ਸਿੱਖਾ ਪੰਜ ਸੌ ਰੁਪਈਆ ਲੈ ਕੇ ਸਾਡੇ ਕੋਲ ਪਹੁੰਚ। ਗੁਰੂ ਅਰਜਨ ਸਾਹਿਬ ਨੇ ਲਿਖ ਕੇ ਭੇਜਿਆ, ਪੰਜ ਸੌ ਰੁਪਈਆ ਲੈ ਕੇ ਸਾਡੇ ਕੋਲ ਪਹੁੰਚ, ਲੰਗਰ ਵਾਸਤੇ ਤੇਰੇ ਪੰਜ ਸੌ ਰੁਪਏ ਦੀ ਲੋੜ ਹੈ। ਲਓ, ਪਹਿਲਾਂ ਸੌ ਰੁਪਈਆ ਉਹ ਵਿਚਾਰੇ ਨੇ ਘਰ ਵੇਚ ਦਿੱਤਾ, ਹੁਣ ਉੱਧਰੋਂ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਘੱਟੋ ਘੱਟ ਪੰਜਾਹ ਲੱਖ ਦੇ ਬਰਾਬਰ ਹੋਏਗਾ, ਅੱਜ ਦੇ ਪੰਜਾਹ ਲੱਖ ਦੇ ਬਰਾਬਰ ਉਦੋਂ ਦਾ ਪੰਜ ਸੌ ਰੁਪਈਆ। ਪਰ ਕਹਾਣੀ ਸੁਣਾਈ ਜਾ ਰਹੀ ਹੈ ਵੀ ਪੰਜ ਸੌ ਰੁਪਈਆ ਜਿਹੜਾ ਏ ਉਹ ਲੈ ਕੇ ਲੰਗਰਾਂ ਦੇ ਵਿੱਚ ਪਹੁੰਚ। ਕਹਿੰਦੇ ਉਹ ਵਿਚਾਰਾ ਪਰੇਸ਼ਾਨ, ਹੁਣ ਮੈਂ ਕੀ ਕਰਾਂ, ਗੁਰੂ ਨੇ ਬੁਲਾਇਆ ਏ, ਗੁਰੂ ਦਾ ਹੁਕਮ ਤੇ ਮੰਨਣਾ ਹੀ ਹੈ ਨਾ। ਇਹ ਉੱਦਾਂ ਪੇਸ਼ ਕਰਦਾ ਗੱਲ ਨੂੰ ਵੀ ਗੁਰੂ ਦਾ ਹੁਕਮ ਤੇ ਮੰਨਣਾ ਹੀ ਹੈ ਨਾ, ਪੰਜ ਸੌ ਲੈ ਕੇ ਗੁਰੂ ਨੇ ਬੁਲਾਇਆ। ਪਹਿਲੀ ਗੱਲ ਤੇ ਇੱਥੇ ਇਹ ਗੱਲ ਵੇਖੋ ਵੀ ਗੁਰੂ ਦੇ ਦਰ ਦੇ ਉੱਤੇ ਗੁਰੂ ਨੇ ਕਦੀ ਡਿਮਾਂਡ ਨਹੀਂ ਕੀਤੀ, ਗੁਰੂ ਨੇ ਕਦੀ ਡਿਮਾਂਡ ਨਹੀਂ ਕੀਤੀ ਕਿ ਮੈਨੂੰ ਇੰਨਾ ਚਾਹੀਦਾ ਹੈ। ਆਪਣੀ ਸ਼ਰਧਾ ਦੇ ਨਾਲ ਨਿਮਰਤਾ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਵਾਸਤੇ ਜਾਂ ਕਿਸੇ ਗਰੀਬ ਵਾਸਤੇ ਸਿੱਖ ਜਿੰਨੀ ਵੀ ਭੇਟਾ ਕੱਢਦਾ ਪਿਆ ਹੈ ਨਾ, ਉਹ ਸਭ ਕੁਝ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੈ। ਗੁਰੂ ਸਾਹਿਬ ਨੇ ਇੰਨੀ ਗੱਲ ਆਖੀ ਹੈ, ਜੋ ਵੀ ਭੇਟਾ ਕਰੇ ਕਿਸੇ ਗਰੀਬ ਨੂੰ ਜਾਂ ਕਿਤੇ ਗੁਰਦੁਆਰੇ ਵਾਸਤੇ, ਬਸ ਉਹਦਾ ਹੰਕਾਰ ਨਾ ਕਰੀ, ਹੰਕਾਰ ਨਾ ਕਰੀ, ਭਾਵੇਂ ਥੋੜ੍ਹਾ ਹੋਵੇ ਭਾਵੇਂ ਜ਼ਿਆਦਾ ਹੋਵੇ, ਗੁਰੂ ਦੇ ਦਰ ਦੇ ਉੱਤੇ ਸਭ ਕੁਝ ਇੱਕ ਬਰਾਬਰ ਹੀ ਹੈ। ਕਿਸੇ ਨੇ ਭਾਵੇਂ ਇੱਥੇ ਦਸ ਰੁਪਈਏ ਗੋਲਕ 'ਚ ਪਾਏ ਨੇ ਤੇ ਕਿਸੇ ਨੇ ਭਾਵੇਂ ਇੱਥੇ ਹਜ਼ਾਰ ਰੁਪਈਆ ਪਾਇਆ ਹੋਵੇ ਜਾਂ ਲੱਖ ਰੁਪਈਆ ਵੀ ਪਾਇਆ ਹੋਵੇ, ਦਸ ਵੀ ਉੱਥੇ ਹੀ ਹੈ ਤੇ ਲੱਖ ਵੀ ਉੱਥੇ ਹੀ ਹੈ। ਗੁਰੂ ਸਭ ਨੂੰ ਬਰਾਬਰ ਸਮਝਦਾ, ਕਿਸੇ ਨੂੰ ਉੱਚਾ ਤੇ ਨੀਵਾਂ ਨਹੀਂ ਸਮਝਦਾ। ਪਰ ਉੱਥੇ ਇੱਦਾਂ ਦੀ ਕਹਾਣੀ ਜਿਹੜੀ ਉਹ ਪੇਸ਼ ਕੀਤੀ ਜਾ ਰਹੀ ਵੀ ਪੰਜ ਸੌ ਰੁਪਏ ਦੀ ਗੱਲ। ਕਹਿੰਦੇ ਜੀ ਓਨੀ ਦੇਰ ਨੂੰ ਨਾ ਇੱਕ ਆਵਾਜ਼ ਆਉਂਦੀ ਹੈ, ਆਵਾਜ਼ ਆਉਂਦੀ ਬਾਹਰ ਢੰਡੋਰਾ ਪਿੱਟਿਆ ਜਾ ਰਿਹਾ ਹੈ, ਢੰਡੋਰਾ ਪਿੱਟਿਆ ਜਾ ਰਿਹਾ ਤੇ ਢੰਡੋਰੇ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਵੀ ਇਸ ਪਿੰਡ ਦੇ ਵਿੱਚ ਇੱਕ ਪਹਿਲਵਾਨ ਰਹਿੰਦਾ ਹੈ, ਉਸ ਪਹਿਲਵਾਨ ਦੇ ਨਾਲ ਨਾ ਕੋਈ ਲੜਦਾ ਨਹੀਂ। ਇਹ ਉਹ ਬੰਦਾ ਕਹਾਣੀ ਸੁਣਾ ਰਿਹਾ ਵੀ ਉਸ ਪਹਿਲਵਾਨ ਦੇ ਨਾਲ ਕੋਈ ਲੜਦਾ ਨਹੀਂ, ਤੇ ਜਿਹੜਾ ਵੀ ਉਸ ਪਹਿਲਵਾਨ ਨਾਲ ਲੜੇਗਾ, ਭਾਵੇਂ ਹਾਰੇ ਤੇ ਭਾਵੇਂ ਜਿੱਤੇ, ਉਹਨੂੰ ਪੰਜ ਸੌ ਰੁਪਈਆ ਮਿਲੇਗਾ। ਕਹਿੰਦੇ ਵੀ ਉਹ ਸਿੱਖ ਜਿਹੜਾ ਸੀ ਉਹਦੀ ਕੰਨਾਂ ਦੇ ਵਿੱਚ ਆਵਾਜ਼ ਪਈ ਕਿ ਪੰਜ ਸੌ ਰੁਪਈਆ ਮਿਲੇਗਾ, ਭਾਵੇਂ ਹਾਰ ਜਾਵਾਂ ਭਾਵੇਂ ਜਿੱਤ ਜਾਵਾਂ। ਹੁਣ ਆਪ ਜਿਹੜਾ ਸਿੱਖ ਸੀ ਉਹਦੀ ਕੋਈ ਬਹੁਤੀ ਬਾਡੀ ਸ਼ੋਡੀ ਨਹੀਂ ਸੀ ਹੈਗੀ, ਕਮਜ਼ੋਰ ਸੀਗਾ। ਪਹਿਲਵਾਨ ਜਿਹੜਾ ਸੀ ਉਹ ਬੜਾ ਤਗੜਾ ਸੀਗਾ। ਕਹਿੰਦੇ ਉਹ ਫਿਰ ਵੀ ਜਿਹੜਾ ਸਿੱਖ ਸੀ ਨਾ, ਪੰਜ ਸੌ ਰੁਪਈਆ ਲੈਣ ਦੀ ਖਾਤਰ ਵੀ ਗੁਰੂ ਸਾਹਿਬ ਨੇ ਬੁਲਾਇਆ ਲੰਗਰ ਵਾਸਤੇ ਪੰਜ ਸੌ ਲੈ ਕੇ ਜਾਣਾ, ਕਹਿੰਦੇ ਉਸ ਪਹਿਲਵਾਨ ਦੇ ਕੋਲ ਗਿਆ ਤੇ ਉਹ ਪਹਿਲਵਾਨ ਨੇ ਵੇਖਿਆ ਵੀ ਇਹ ਤੇ ਮਰੀਅਲ ਜਿਹਾ ਹੈਗਾ, ਇਹਦੇ ਵਿੱਚ ਤਾਂ ਬਹੁਤੀ ਜਾਨ ਵੀ ਨਹੀਂ ਹੋਣੀ ਤੇ ਇਹ ਤਾਂ ਮਰ ਜਾਏਗਾ। ਉਹਨੇ ਉਹਨੂੰ ਪੁੱਛ ਲਿਆ ਪਹਿਲਵਾਨ ਨੇ, ਪਹਿਲਵਾਨ ਨੇ ਪੁੱਛਿਆ, ਕਹਿੰਦਾ ਵੀ ਤੂੰ ਮੇਰੇ ਨਾਲ ਲੜਨ ਵਾਸਤੇ ਆਇਆ ਏ ਤੇ ਤੂੰ ਤੇ ਮਰ ਜਾਏਗਾ, ਤੇਰੀ ਤਾਂ ਤੂੰ ਤਾਂ ਬੜਾ ਆਮ ਜਿਹਾ ਸਧਾਰਨ ਜਿਹਾ ਬੰਦਾ ਲੱਗਦਾ। ਅੱਗੇ ਅੱਗਿਓਂ ਦੀ ਕਹਿੰਦੇ ਉਹਨੇ ਸਿੱਖ ਨੇ ਦੱਸਿਆ ਵੀ ਮੇਰੇ ਗੁਰੂ ਨੇ ਨਾ ਮੈਨੂੰ ਆਪਣੇ ਕੋਲ ਬੁਲਾਇਆ ਏ ਤੇ ਮੈਨੂੰ ਪੰਜ ਸੌ ਰੁਪਈਆ ਚਾਹੀਦਾ ਏ, ਤੇ ਮੈਂ ਸੁਣਿਆ ਵੀ ਜਿਹੜਾ ਤੁਹਾਡੇ ਨਾਲ ਲੜੇਗਾ ਉਹਨੂੰ ਪੰਜ ਸੌ ਮਿਲੇਗਾ, ਬੇਸ਼ੱਕ ਮੈਨੂੰ ਮਾਰ ਦੇ ਪਰ ਜਦੋਂ ਮੈਂ ਮਰ ਜਾਵਾਂ ਤੇ ਪੰਜ ਸੌ ਰੁਪਈਆ ਜਿਹੜਾ ਏ ਨਾ ਉਹ ਮੇਰੇ ਗੁਰੂ ਤੱਕ ਪਹੁੰਚਾ ਦੇ। ਇਹ ਕਹਾਣੀ ਜਿਹੜੀ ਉਹ ਸੁਣਾਈ ਜਾ ਰਹੀ ਹੈ। ਕਹਿੰਦੇ ਉਸ ਪਹਿਲਵਾਨ ਦਾ ਨਾਮ ਪਤਾ ਕੀ ਸੀਗਾ? ਹੁਣ ਆਇਓ ਪੁਆਇੰਟ ਦੇ ਉੱਤੇ। ਉਸ ਪਹਿਲਵਾਨ ਦਾ ਨਾਮ ਸੀਗਾ ਮਸਕੀਨੀਆ। ਕੀ ਨਾਂ ਸੀ ਜੀ? ਮਸਕੀਨੀਆ। ਕਹਿੰਦੇ ਪਹਿਲਵਾਨ ਦਾ ਨਾਮ ਸੀ ਮਸਕੀਨੀਆ। ਜਦੋਂ ਸਿੱਖ ਨਾਲ ਲੜਾਈ ਹੋਈ ਤੇ ਉਹਨੇ ਆਖ ਦਿੱਤਾ ਮਸਕੀਨੀਆ ਨੇ, ਕਹਿੰਦਾ ਵੀ ਮੈਂ ਨਾ ਆਪੇ ਹੀ ਹਾਰ ਜਾਵਾਂਗਾ, ਮੈਂ ਥੱਲੇ ਡਿੱਗ ਪਵਾਂਗਾ ਤੇ ਤੂੰ ਮੇਰੇ ਉੱਤੇ ਆਪਣਾ ਪੂਰਾ ਜ਼ੋਰ ਪਾ ਦੀ, ਮੈਂ ਉੱਠਾਂਗਾ ਨਹੀਂ ਤੇ ਪੰਜ ਸੌ ਤੈਨੂੰ ਮਿਲੇਗਾ, ਤੂੰ ਜਿੱਤ ਜਾਈਂ। ਕਹਿੰਦੇ ਜੀ ਹੋਇਆ ਇਦਾਂ ਹੀ, ਉਹ ਆਪ ਹੀ ਥੱਲੇ ਡਿੱਗ ਪਿਆ ਪਹਿਲਵਾਨ ਜਿਹੜਾ ਸੀਗਾ ਤੇ ਉਹਨੇ ਆਪਣਾ ਜ਼ੋਰ ਸਿੱਖ ਨੇ ਪੂਰਾ ਪਾਤਾ। ਇਹਦਾ ਮਤਲਬ ਵੀ ਧੋਖੇ ਦੇ ਨਾਲ ਜਿੱਤਿਆ ਹੋਇਆ ਇੱਕ ਢੰਗ ਨਾਲ ਵਿਖਾਇਆ ਜਾ ਰਿਹਾ ਵੀ ਸਿੱਖ ਜਿਹੜਾ ਏ ਉਹ ਸੇਵਾ ਕਰਨ ਵਾਸਤੇ ਧੋਖੇ ਵੀ ਕਰਦਾ ਏ। ਵੇਖੋ ਕਿ ਕਿਹੜੇ ਢੰਗ ਦੇ ਨਾਲ, ਗਲਤ ਢੰਗ ਨਾਲ ਸਿੱਖੀ ਨੂੰ ਪੇਸ਼ ਕੀਤਾ ਜਾਂਦਾ। ਜਿਹੜਾ ਗੁਰੂ ਧੋਖਿਆਂ ਤੋਂ ਰੋਕਦਾ ਹੋਵੇ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਠੱਗੀ ਮਾਰ ਕੇ ਖਾਣ ਨੂੰ ਮੁਰਦਾਰ ਆਖਿਆ ਗੁਰੂ ਸਾਹਿਬ ਨੇ, ਪਰ ਉੱਥੇ ਸਿੱਖ ਨੂੰ ਇੱਕ ਢੰਗ ਦਾ ਧੋਖਾ ਜਿਹਾ ਕਰਦੇ ਹੋਏ ਵਿਖਾਇਆ। ਕਹਿੰਦੇ ਵੀ ਉਹ ਥੱਲੇ ਲੰਮਾ ਪੈ ਗਿਆ, ਸਿੱਖ ਜਿਹੜਾ ਸੀ ਉਹ ਮੰਨ ਗਿਆ ਵੀ ਹਾਂ ਮੈਂ ਤੇਰੇ ਉੱਤੇ ਭਾਰ ਪਾ ਦਿਆਂਗਾ। ਕਹਿੰਦੇ ਇਸੇ ਤਰ੍ਹਾਂ ਹੋਇਆ, ਸਿੱਖ ਜਿਹੜਾ ਸੀ ਜਿੱਤ ਗਿਆ। ਫਿਰ ਸਾਰੇ ਪਿੰਡ ਦੇ ਵਿੱਚ ਨਾ ਮਸਕੀਨੀਆ ਜਿਹੜਾ ਪਹਿਲਵਾਨ ਸੀ, ਕਹਿੰਦੇ ਉਹਦੀ ਥੂ ਥੂ ਹੋਈ, ਪਰ ਕਹਿੰਦੇ ਮਸਕੀਨੀਆ ਬੜਾ ਖੁਸ਼ ਸੀਗਾ। ਉਹ ਇਸ ਕਰਕੇ ਖੁਸ਼ ਸੀ ਕਿਉਂਕਿ ਉਹ ਵੀ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਵੀ ਜਿਹਦੇ ਬਾਰੇ 'ਚ ਸਿੱਖ ਕਹਿੰਦਾ ਏ ਵੀ ਉਹ ਗੁਰੂ ਐਡਾ ਮਹਾਨ ਹੈ, ਮੈਂ ਉਹਦੇ ਕੋਲ ਜਾਣਾ ਹੈ, ਆਪਣੀ ਜਾਨ ਵਾਰਨ ਤੱਕ ਤਿਆਰ ਹੈ, ਮੈਂ ਵੇਖ ਕੇ ਤੇ ਆਵਾਂ ਉਹ ਗੁਰੂ ਕਿੱਦਾਂ ਦਾ। ਕਹਿੰਦੇ ਜੀ ਉਸ ਸਿੱਖ ਦੇ ਨਾਲ ਉਹ ਪਹਿਲਵਾਨ ਮਸਕੀਨੀਆ ਜਿਹੜਾ ਏ ਉਹ ਤੁਰ ਪਿਆ। ਜਦੋਂ ਗੁਰੂ ਅਰਜਨ ਸਾਹਿਬ ਕੋਲ ਪੁੱਜਦਾ, ਹੁਣ ਗੌਰ ਕਰਿਓ ਜ਼ਰਾ, ਜਦੋਂ ਗੁਰੂ ਅਰਜਨ ਸਾਹਿਬ ਕੋਲੋਂ ਪੁੱਜਦਾ ਹੈ ਨਾ ਪਹਿਲਵਾਨ ਮਸਕੀਨੀਆ, ਕਹਿੰਦੇ ਗੁਰੂ ਅਰਜਨ ਸਾਹਿਬ ਉਦੋਂ ਸੁਖਮਨੀ ਸਾਹਿਬ ਦੀ ਬਾਣੀ ਲਿਖਦੇ ਪਏ ਸੀਗੇ।
ਤੇ ਇਹ ਜਿੱਦਾਂ ਹੀ ਮਸਕੀ ਮਸਕੀਨੀਆ ਉਹਨਾਂ ਦੇ ਸਾਹਮਣੇ ਆਇਆ, ਕਹਿੰਦੇ ਗੁਰੂ ਅਰਜਨ ਸਾਹਿਬ ਨੇ ਉਸੇ ਸਮੇਂ ਸ਼ਲੋਕ ਉਚਾਰਨ ਕਰ ਦਿੱਤਾ, ਸੁਖੀ ਵਸੈ ਮਸਕੀਨੀਆ। ਹੁਣ ਉਹ ਬੰਦਾ ਕਹਿੰਦਾ ਕਹਿੰਦਾ ਗੁਰੂ ਅਰਜਨ ਸਾਹਿਬ ਨੇ ਮਸਕੀਨੀਆ ਦਾ ਨਾਮ ਵੇਖੋ ਉੱਥੇ ਸ਼ਾਮਲ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, sukhmani sahib ਦੇ ਵਿੱਚ, ਕਿ ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ, ਕਿਉਂਕਿ ਇਹ ਥੱਲੇ ਡਿੱਗ ਪਿਆ ਸੀ, ਆਪ ਨਿਵਾਰ ਤਲੇ ਥੱਲੇ ਡਿੱਗ ਪਿਆ ਸੀ ਤੇ ਇਹਨੇ ਸਿੱਖ ਨੂੰ ਜਿਤਾ ਦਿੱਤਾ ਸੀਗਾ। ਇਸ ਕਰਕੇ ਕਹਿੰਦੇ ਗੁਰੂ ਅਰਜਨ ਸਾਹਿਬ ਨੇ ਉਹਨੂੰ ਵਰ ਦੇ ਦਿੱਤਾ ਵੀ ਸੁਖੀ ਬਸੈ ਮਸਕੀਨੀਆ, ਮਸਕੀਨੀਆ ਜਿਹੜਾ ਉਹ ਸਦਾ ਹੀ ਸੁਖੀ ਵਸੇ, ਆਪ ਨਿਵਾਰ ਤਲੇ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਵੀ ਵੱਡੇ ਵੱਡੇ ਹੰਕਾਰੀ ਤੇ ਹੰਕਾਰ ਦੇ ਵਿੱਚ ਗਲ ਜਾਂਦੇ ਨੇ, ਜੀਵਨ ਬਰਬਾਦ ਕਰ ਲੈਂਦੇ, ਪਰ ਮਸਕੀਨੀਆ ਤੂੰ ਸੁਖੀ ਵਸੇਂਗਾ। ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ sukhmani sahib ਦੇ ਵਿੱਚ ਇਹ ਸ਼ਲੋਕ ਆਇਆ, ਕਿ ਇੱਥੇ ਉਸ ਪਹਿਲਵਾਨ ਦਾ ਜ਼ਿਕਰ ਹੋ ਰਿਹਾ? ਇਹ ਝੂਠੀਆਂ ਕਹਾਣੀਆਂ ਤੇ ਬਾਅਦ ਚ ਘੜੀਆਂ ਗਈਆਂ ਨੇ ਬਾਣੀ ਦੇ ਨਾਲ ਜੋੜ ਜੋੜ ਕੇ। ਉੱਥੇ ਕੋਈ ਪਹਿਲਵਾਨ ਦਾ ਜ਼ਿਕਰ ਨਹੀਂ ਹੋ ਰਿਹਾ, ਉੱਥੇ ਕਿਤੇ ਮਸਕੀਨੀਆ ਕਿਸੇ ਪਹਿਲਵਾਨ ਦਾ ਨਾਮ ਨਹੀਂ ਹੈ। ਮਸਕੀਨੀਆ ਦਾ ਮਤਲਬ ਹੁੰਦਾ ਹੈ ਨਿਮਰਤਾ ਸੁਭਾਅ ਵਾਲਾ। ਮਸਕੀਨੀਆ ਦਾ ਮਤਲਬ ਹੁੰਦਾ ਹੈ ਨਿਮਰਤਾ ਸੁਭਾਅ ਵਾਲਾ। ਉਹ ਮਸਕੀਨੀਆ ਕੋਈ ਵੀ ਹੋ ਸਕਦਾ ਹੈ, ਉਹ ਮਸਕੀਨੀਆ ਤੁਸੀਂ ਹੋ ਸਕਦੇ ਹੋ। ਜੇ ਨਿਮਰਤਾ ਮੈਂ ਆਪਣੇ ਅੰਦਰ ਧਾਰਨ ਕਰ ਲਵਾਂ, ਉਹ ਮਸਕੀਨੀਆ ਮੈਂ ਵੀ ਹੋ ਸਕਦਾ ਵਾਂ। ਉਹ ਮਸਕੀਨੀਆ ਇੱਕ ਰਿਕਸ਼ਾ ਚਲਾਉਣ ਵਾਲਾ ਹੋ ਸਕਦਾ ਏ, ਉਹ ਮਸਕੀਨੀਆ ਇੱਕ ਡਾਕਟਰ ਹੋ ਸਕਦਾ ਏ, ਇੱਕ ਲਾਇਰ ਹੋ ਸਕਦਾ ਏ, ਇੱਕ ਇੰਜੀਨੀਅਰ ਹੋ ਸਕਦਾ। ਜਿਹਦੇ ਅੰਦਰ ਵੀ ਨਿਮਰਤਾ ਹੈ ਨਾ, ਜਿਹਦੇ ਅੰਦਰ ਵੀ ਨਿਮਰਤਾ, ਨਿਮਰਤਾ ਵਾਲਾ ਸੁਭਾਅ ਜਿਹਦੇ ਅੰਦਰ ਬਣਿਆ ਹੋਇਆ, ਉਸ ਨੂੰ ਮਸਕੀਨੀਆ ਕਿਹਾ ਜਾਂਦਾ ਹੈ। ਪਰ ਇਹ ਗੁਰਬਾਣੀ ਦਾ ਸ਼ਬਦ ਚੁੱਕ ਕੇ ਇੱਕ ਝੂਠੀ ਕਹਾਣੀ ਦੇ ਨਾਲ ਢੁਕਾ ਦਿੱਤਾ ਗਿਆ ਕਿ ਮਸਕੀਨੀਆ ਉਸ ਪਹਿਲਵਾਨ ਦਾ ਨਾਮ ਸੀ ਤੇ ਉਹਨੂੰ ਗੁਰੂ ਸਾਹਿਬ ਨੇ ਕਹਿ ਦਿੱਤਾ ਸੁਖੀ ਬਸੈ ਮਸਕੀਨੀਆ ਤੇ ਉਹਨੂੰ ਵਰ ਦੇ ਦਿੱਤਾ। ਇੱਕ ਬੇਨਤੀ ਇੱਥੇ ਕਰਦੇ ਹਾਂ, ਗੁਰਮਤ ਦੇ ਵਿੱਚ ਨਾ ਵਰ ਨੂੰ ਥਾਂ ਹੈ ਤੇ ਨਾ ਸ਼ਰਾਪ ਨੂੰ ਥਾਂ ਹੈ। ਗੁਰਮਤ ਵਿੱਚ ਗੁਰੂ ਸਾਹਿਬ ਕਿਸੇ ਨੂੰ ਵਰ ਨਹੀਂ ਦਿੰਦੇ। ਹਾਂ, ਇੱਥੇ ਬਖਸ਼ਿਸ਼ ਦਾ ਸਿਧਾਂਤ ਹੈ, ਕਿਰਪਾ ਦਾ ਸਿਧਾਂਤ ਹੈ, ਰਹਿਮਤ ਦਾ ਸਿਧਾਂਤ ਹੈ, ਪਰ ਇਹ ਵਰ ਸ਼ਰਾਪ ਦੀ ਗੱਲ ਨਹੀਂ ਹੈ ਇੱਥੇ। ਇਹ ਦੇਵੀ ਦੇਵਤੇ ਕਰਦੇ ਹੁੰਦੇ ਸੀ ਵੀ ਕਿਸੇ ਦੀ ਚੀਜ਼ ਨਹੀਂ ਪਸੰਦ ਆਈ ਉਹਨੂੰ ਸ਼ਰਾਪ ਦੇ ਦਿੱਤਾ, ਜਾਂ ਕਿਸੇ ਦੇ ਖੁਸ਼ ਹੋ ਗਏ ਉਹਨੂੰ ਵਰ ਦੇ ਦਿੱਤਾ। ਗੁਰਮਤਿ 'ਚ ਨਾ ਵਰ ਨੂੰ ਥਾਂ ਹੈ ਨਾ ਸ਼ਰਾਪ ਨੂੰ ਥਾਂ ਹੈ। ਇਹ ਸੁਖਣਾ, ਸ਼ਰਾਪ, ਵਰ, ਇਹ ਸਾਰੇ ਦੂਜਿਆਂ ਦੇ ਲਫ਼ਜ਼ ਸੀਗੇ, ਇਹ ਸਾਰੇ ਦੂਜਿਆਂ ਦੇ ਸੀਗੇ, ਸਾਡੇ 'ਚ ਕੁਝ ਨਹੀਂ ਸੀਗਾ। ਪਰ ਉਹ ਸਾਰਾ ਕੂੜ ਕਬਾੜ ਕਚਰਾ ਚੁੱਕ ਕੇ ਇੱਥੇ ਲੈ ਆਂਦਾ ਤੇ ਝੂਠੀਆਂ ਕਹਾਣੀਆਂ ਜਿਹੜੀਆਂ ਇੱਦਾਂ ਦੀਆਂ ਬਣਾਈਆਂ ਜਾ ਰਹੀਆਂ, ਸੁਖੀ ਬਸੇ ਮਸਕੀਨੀ ਆਪ ਨਿਵਾਰ ਤਲੇ। ਇਹ ਬਾਣੀ ਦੀ ਪੰਕਤੀ ਬੜੀ ਮਹਾਨ ਹੈ, ਇਹ ਸਾਡੇ ਜੀਵਨ ਦੀ ਗੱਲ ਕਰਦੀ ਹੈ। ਜਿਹਦੇ ਅੰਦਰ ਨਿਮਰਤਾ ਹੈ ਨਾ ਅਸਲ ਦੇ ਵਿੱਚ, ਉਹ ਸੁਖੀ ਹੁੰਦਾ ਜੇ, ਕਿਉਂਕਿ ਉਹ ਆਪਣੇ ਆਪ ਨੂੰ ਆਪ ਨਿਵਾਰ ਤਲੇ, ਉਹ ਆਪਣੇ ਆਪ ਨੂੰ ਹਮੇਸ਼ਾ ਨੀਵਾਂ ਰੱਖਦਾ, ਕਦੀ ਹੰਕਾਰ ਦੇ ਵਿੱਚ ਆਫਰਿਆ ਨਹੀਂ ਫਿਰਦਾ, ਉਹ ਸੁਖੀ ਹੈ। ਗੱਲ ਉਹਦੀ ਚੱਲ ਰਹੀ ਸੀ, ਪਰ ਕਿੱਥੇ ਦੀ ਕਿੱਥੇ ਢੁਕਾ ਕੇ ਰੱਖ ਦਿੱਤੀ। ਤੇ ਇਹਦੇ ਨਾਲ ਹੀ ਮੈਂ ਇੱਕ ਬੇਨਤੀ ਕਰਦਾ ਜਾਵਾਂ, ਜਿਵੇਂ ਪੁਜਾਰੀ ਨੇ ਝੂਠੀਆਂ ਕਹਾਣੀਆਂ ਘੜੀਆਂ, ਸਾਡੇ ਲੋਕਾਂ ਨੇ ਵੀ ਘੜੀਆਂ ਹੈ। ਤੇ ਮੈਂ ਦੋ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖੀਆਂ ਨੇ, ਇਦਾਂ ਦੀਆਂ ਬੇਅੰਤ ਐਗਜ਼ਾਮਪਲ ਤੁਹਾਨੂੰ ਮਿਲ ਜਾਣਗੀਆਂ। ਜੇ ਕਿਤੇ ਸੂਰਜ ਪ੍ਰਕਾਸ਼ ਵਰਗੇ ਇਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਵੇਖੋ, ਠੀਕ ਹੈ ਇਹਨਾਂ ਦੇ ਵਿੱਚ ਚੰਗਾ ਵੀ ਹੈ, ਪਰ ਬਹੁਤ ਕੁਝ ਐਸਾ ਵੀ ਹੈ ਜਿਹੜਾ ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰਾ ਨਹੀਂ ਉਤਰਦਾ।
ਬਹੁਤ ਸਾਰੀਆਂ ਐਸੀਆਂ ਜਨਮ ਸਾਖੀਆਂ ਨੇ ਕਿ ਜਿਹੜੀਆਂ ਉਹਨਾਂ ਦੇ ਵਿੱਚ ਸਾਖੀਆਂ ਨੇ, ਉਹ ਗੁਰਮਤਿ ਦੀ ਕਸਵੱਟੀ ਉੱਤੇ ਖਰੀਆਂ ਨਹੀਂ ਉਤਰਦੀਆਂ। ਹਰ ਇੱਕ ਸਾਖੀ ਨੂੰ, ਹਰ ਇੱਕ ਗੱਲ ਨੂੰ ਸਾਨੂੰ ਚਾਹੀਦਾ ਹੈ ਅਸੀਂ ਗੁਰਮਤਿ ਦੀ ਕਸਵੱਟੀ ਦੇ ਉੱਤੇ ਪਰਖ ਕੇ ਵੇਖੀਏ।